ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ। ਅੱਜ ਆਪਾਂ ਬਣਾਵਾਂਗੇ ਬਿਲਕੁਲ ਹਲਵਾਈ ਵਰਗੀ ਨਮਕੀਨ ਮਟਰੀ। ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਬਣਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਪਸੰਦ ਆਊਗੀ। ਹਾਂਜੀ ਦੋਸਤੋ, ਇੱਥੇ ਸਭ ਤੋਂ ਪਹਿਲਾਂ ਆਪਾਂ 1 ਕਿਲੋ ਜਿਹੜਾ ਮੈਦਾ ਵਾ ਉਹ ਆਪਾਂ ਛਾਣ ਕੇ ਇੱਥੇ ਲੈ ਲਿਆ ਵਾ ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਅਜਵਾਇਨ ਕ੍ਰਸ਼ ਕਰਕੇ ਪਾਵਾਂਗੇ। ਮੈਦਾ ਤੁਸੀਂ ਦੇਖ ਲੈਣਾ ਕੁਆਂਟੀਟੀ ਜਿੰਨੀ ਕੁ ਤੁਹਾਨੂੰ ਚਾਹੀਦੀ, ਉਸੇ ਤਰੀਕੇ ਦੇ ਨਾਲ ਆਪਾਂ ਬਣਾ ਲੈਣਾ। ਹੁਣ ਇੱਥੇ ਟੇਸਟ ਦੇ ਅਕੋਰਡਿੰਗ ਆਪਾਂ ਨਮਕ ਪਾਵਾਂਗੇ। ਮੈਂ 1 ਕਿਲੋ ਮੈਦੇ ਦੇ ਵਿੱਚ ਇੱਕ ਚਮਚ ਛੋਟਾ ਜਿਹੜਾ ਨਮਕ ਦਾ ਪਾਇਆ ਵਾ, ਇਹ ਹੈਗਾ ਸੇਂਧਾ ਨਮਕ ਪਾਇਆ ਵਾ ਇਸ ਦੇ ਵਿੱਚ। ਤੇ ਹੁਣ ਮੈਂ ਇਸ ਦੇ ਵਿੱਚ 2 ਵੱਡੇ ਚਮਚ ਦੇਸੀ ਘਿਓ ਦੇ ਗਰਮ ਕਰਕੇ ਇਸ ਨੂੰ ਮੋਇਨ ਲਾਉਣ ਦੇ ਲਈ ਪਾਏ ਨੇ ਤੇ ਚੰਗੀ ਤਰ੍ਹਾਂ ਦੇ ਨਾਲ ਆਪਾਂ ਮੈਦੇ ਨੂੰ ਮਸਲ ਲਵਾਂਗੇ। ਇਸ ਨੂੰ ਜਿੰਨੇ ਸੋਹਣੇ ਤਰੀਕੇ ਦੇ ਨਾਲ ਤੁਸੀਂ ਮੈਦੇ ਨੂੰ ਮਸਲੋਗੇ, ਓਨੀ ਹੀ ਤੁਹਾਡੀ ਖਸਤਾ ਜਿਹੜੀ ਨਮਕੀਨ ਮਟਰੀ ਆ ਬਣ ਕੇ ਤਿਆਰ ਹੋਵੇਗੀ। ਹਾਂਜੀ, ਇਸ ਤਰ੍ਹਾਂ ਤੁਸੀਂ ਦੇਖ ਲੈਣਾ, ਜਿੰਨਾ ਟਾਈਮ ਤੱਕ ਮੈਦੇ ਦੀ ਇਸ ਤਰ੍ਹਾਂ ਦੇ ਨਾਲ ਮੁੱਠੀ ਨਹੀਂ ਵੱਜਦੀ, ਓਨਾ ਟਾਈਮ ਤੱਕ ਤੁਸੀਂ ਇਸ ਨੂੰ ਮਸਲੀ ਜਾਣਾ ਵਾ। ਤੇ ਹੁਣ ਆਪਾਂ ਇੱਥੇ ਨੋਰਮਲ ਜਿਹੇ ਪਾਣੀ ਦੇ ਨਾਲ ਹੀ ਆਪਾਂ ਇਸ ਆਟੇ ਨੂੰ ਗੁੰਨ ਲਵਾਂਗੇ। ਇਸ ਦਾ ਆਪਾਂ ਸਖਤ ਡੋ ਲਗਾਵਾਂਗੇ, ਜ਼ਿਆਦਾ ਨਰਮ ਡੋ ਨਹੀਂ ਲਗਾਉਣਾ ਗਾ। ਮਟਰੀ ਬਣਾਉਣ ਦੇ ਲਈ ਹਮੇਸ਼ਾ ਹੀ ਸਖਤ ਡੋ ਇਸ ਦਾ ਲੱਗਦਾ ਏ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਆਪਾਂ ਇਸ ਦਾ ਡੋ ਤਿਆਰ ਕਰਾਂਗੇ। ਹਾਂਜੀ, ਇੱਥੇ ਮੈਂ ਵੀਡੀਓ ਦੀ ਸਪੀਡ ਥੋੜ੍ਹੀ ਜਿਹੀ ਫਾਸਟ ਕਰ ਦਿੱਤੀ ਹੈ, ਨਹੀਂ ਤਾਂ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਬਣ ਜਾਂਦੀ ਏ ਤੇ ਬਹੁਤੇ ਭੈਣ ਭਰਾਵਾਂ ਨੂੰ ਜ਼ਿਆਦਾ ਲੰਬੀ ਵੀਡੀਓ ਦੇਖਣਾ ਪਸੰਦ ਵੀ ਨਹੀਂ ਆਉਂਦਾ ਹੈਗਾ। ਤੇ ਦੇਖੋ ਜੀ, ਇਸ ਤਰ੍ਹਾਂ ਦੇ ਨਾਲ ਸਖਤ ਡੋ ਲਾ ਕੇ ਤਿਆਰ ਕਰ ਲਵਾਂਗੇ ਤੇ ਇਸ ਨੂੰ ਗਿੱਲੇ ਪੌਣੇ ਦੇ ਨਾਲ ਆਪਾਂ ਢੱਕ ਦੇਵਾਂਗੇ। 15 ਤੋਂ 20 ਮਿੰਟ ਦੇ ਲਈ ਢੱਕ ਦਿੱਤਾ ਸੀਗਾ, ਰੈਸਟ ਤੇ ਇਸ ਨੂੰ ਰੱਖ ਦਿੱਤਾ ਸੀ। ਹੁਣ ਆਪਾਂ ਇਸ ਨੂੰ ਬਾਹਰ ਲੈ ਕੇ ਆ ਗਏ ਹਾਂ ਤੇ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਆਪਾਂ ਫਿਰ ਮਸਲ ਲਵਾਂਗੇ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਖਾਣ ਵਾਲਾ ਸੋਡਾ ਵੀ ਐਡ ਕਰ ਸਕਦੇ ਹੋ, ਇੱਕ ਚੁੰਡੀ ਦੇ ਕਰੀਬ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਗਾ। ਤੇ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਮਸਲ ਲੈਣਾ ਵਾ। ਹਾਂਜੀ, ਹੁਣ ਇਸ ਨੂੰ ਆਪਾਂ ਕਰਦ ਦੇ ਨਾਲ ਕੱਟ ਲਵਾਂਗੇ। ਮੈਂ ਇਸ ਦੇ ਤਿੰਨ ਵੱਡੇ ਵੱਡੇ ਪੇੜੇ ਬਣਾਏ ਸੀਗੇ ਤੇ ਇੱਕ ਪੇੜੇ ਨੂੰ ਇਸ ਤਰ੍ਹਾਂ ਦੇ ਨਾਲ ਆਪਾਂ ਰੱਖ ਲਵਾਂਗੇ ਤੇ ਦੂਸਰੇ ਆਟੇ ਨੂੰ ਆਪਾਂ ਦੇਵਾਂਗੇ ਢੱਕ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਪਹਿਲਾਂ ਕੜਾਹੀ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੰਦੇ ਹਾਂ, ਬਾਅਦ ਵਿੱਚ ਹੀ ਆਪਾਂ ਮਟਰੀ ਬਣਾਉਣ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਓਨੇ ਟਾਈਮ ਦੇ ਵਿੱਚ ਤੇਲ ਆ ਜਿਹੜਾ ਆਪਣਾ ਗਰਮ ਹੋ ਜਾਊਗਾ। ਤੇ ਹੁਣ ਤੁਸੀਂ ਕੋਈ ਵੀ ਵੱਡੀ ਟਰੇ ਜਾਂ ਕੋਈ ਵੀ ਤੁਸੀਂ ਵੱਡਾ ਫੱਟਾ ਲੈ ਲੈਣਾ ਵਾ, ਸਾਫ਼ ਕਰ ਲੈਣਾ ਤੇ ਉਸ ਦੇ ਉੱਪਰ ਆਪਾਂ ਲੰਬੀ ਸਾਰੀ ਰੋਟੀ ਹੈ ਜਿਹੜੀ ਵੇਲਾਂਗੇ ਤੇ ਇਸ ਦੇ ਨਾਲ ਮਟਰੀ ਵੀ ਸੌਖੀ ਬਣ ਜਾਂਦੀ ਹੈ। ਮੇਰੇ ਕੋਲ ਹਲਵਾਈ ਟਰੇ ਪਈ ਸੀ ਤੇ ਉਸ ਦੇ ਉੱਪਰ ਰੱਖ ਕੇ ਹੀ ਤੁਸੀਂ ਮਟਰੀ ਦਾ ਜਦੋਂ ਇਹ ਵਾਲਾ ਰੋਟੀ ਨੂੰ ਵੇਲਣਾ ਮਟਰੀ ਵਾਲੀ ਨੂੰ, ਤੁਸੀਂ ਜਾਂ ਤਾਂ ਥੋੜ੍ਹਾ ਜਿਹਾ ਮੈਦਾ ਨੀਚੇ ਸਪ੍ਰਿੰਕ ਕਰ ਲੈਣਾ ਵਾ ਤੇ ਜਾਂ ਨੀਚੇ ਘਿਓ ਲਗਾ ਲੈਣਾ ਤੇ ਇੰਨੀ ਕੁ ਮੋਟਾਈ ਚਾਹੀਦੀ ਹੈ, ਜ਼ਿਆਦਾ ਆਪਾਂ ਮੋਟੇ ਨਹੀਂ ਇਸ ਨੂੰ ਰੋਟੀ ਨੂੰ ਵੇਲਣਾ ਗਾ। ਤੇ ਹੁਣ ਤੁਸੀਂ ਜਿਹੜੀ ਵੀ ਸ਼ੇਪ ਦੇਣੀ ਚਾਹੁੰਦੇ ਹੋ ਮਟਰੀ ਦੀ ਦੇ ਸਕਦੇ ਹੋ।
ਤੇ ਇਸ ਤਰ੍ਹਾਂ ਦੇ ਨਾਲ ਇਸ ਨੂੰ ਸਾਰੀ ਨੂੰ ਆਪਾਂ ਹੁਣ ਚੱਕ ਕੇ ਸਾਈਡ ਤੇ ਥਾਲ ਦੇ ਵਿੱਚ ਰੱਖ ਲਵਾਂਗੇ, ਕਿਉਂਕਿ ਜਦੋਂ ਆਪਾਂ ਤੇਲ ਦੇ ਵਿੱਚ ਪਾਵਾਂਗੇ ਇਹ ਸਾਰੀ ਆ ਜਿਹੜੀ ਕੱਲੀ ਕੱਲੀ ਹੋ ਜਾਂਦੀ ਹੈ। ਸਾਰੀ ਮਟਰੀ ਆਪਾਂ ਤਿਆਰ ਕਰਕੇ ਰੱਖ ਲਵਾਂਗੇ। ਹੁਣ ਆਪਾਂ ਦੂਸਰੇ ਜਿਹੜਾ ਪੇੜਾ ਉਸ ਨੂੰ ਵੇਲ ਲਵਾਂਗੇ। ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਮੈਂ ਇਹ ਵਾਲਾ ਪ੍ਰੋਸੈਸ ਬਹੁਤ ਹੀ ਜਲਦੀ ਦੇ ਨਾਲ ਕਰ ਰਹੀ ਸੀਗੀ, ਕਿਉਂਕਿ ਸ਼ਾਮ ਦੇ ਟਾਈਮ ਤੇ ਤੁਹਾਨੂੰ ਪਤਾ ਘਰ ਦੇ ਵਿੱਚ ਕੰਮ ਬਹੁਤ ਹੀ ਜ਼ਿਆਦਾ ਵੱਧ ਜਾਂਦੇ ਨੇ। ਤੇ ਸਾਰੀ ਮਟਰੀ ਆਪਾਂ ਥਾਲ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਇੱਥੇ ਮੇਰੀ ਬੇਟੀ ਮੇਰੇ ਨਾਲ ਵੀਡੀਓ ਬਣਾਉਣ 'ਚ ਹੈਲਪ ਕਰ ਰਹੀ ਸੀ ਤੇ ਉਹ ਤੁਹਾਨੂੰ ਮਟਰੀ ਦੀ ਸ਼ੇਪ ਦਿਖਾ ਰਹੀ ਸੀ ਵੀ ਇੰਨੀ ਕੁ ਮੋਟੀ ਰੱਖਣੀ ਹੈ। ਤੇ ਸਾਰੀ ਮਟਰੀ ਆਪਾਂ ਕੱਟ ਕੇ ਸਾਈਡ ਤੇ ਰੱਖ ਲਈਏ। ਤੇ ਹੁਣ ਆਪਾਂ ਤੇਲ ਨੂੰ ਗਰਮ ਕਰਕੇ ਇੱਕ ਵਾਰ ਠੰਡਾ ਕਰ ਲਿਆ ਸੀ, ਜ਼ਿਆਦਾ ਗਰਮ ਤੇਲ ਦੇ ਵਿੱਚ ਆਪਾਂ ਨਹੀਂ ਐਡ ਕਰਾਂਗੇ। ਤੇ ਫਲੇਮ ਆ ਜਿਹੜੀ ਬਿਲਕੁਲ ਆਪਾਂ ਮੀਡੀਅਮ ਤੇ ਰੱਖੀ ਹੈ। ਤੇ ਹੁਣ ਆਪਾਂ ਜਿੰਨਾ ਆਪਣਾ ਤੇਲ ਹੈ ਉਹਦੇ ਅਕੋਰਡਿੰਗ ਤੁਸੀਂ ਚੈੱਕ ਕਰ ਲੈਣਾ। ਤੇ ਮਟਰੀ ਦੇ ਬਣਾਉਣ ਦੇ ਵੀ ਦੋ ਦੋ ਪੂਰ ਬਣਦੇ ਆ, ਜਿੰਨੇ ਵੀ ਪੂਰ ਬਣਨਗੇ ਓਨਾ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਤੇ ਜਿਹੜੀ ਇਹ ਜੁੜੀਆਂ ਹੋਣਗੀਆਂ, ਇਹ ਜਦੋਂ ਤੇਲ ਦੇ ਵਿੱਚ ਜਾਣਗੀਆਂ ਤੇ ਇਹਨਾਂ ਨੇ ਆਪਣੇ ਆਪ ਹੀ ਕੱਲੀ ਕੱਲੀ ਹੋ ਜਾਣਾ ਵਾ। ਮਟਰੀ ਨੂੰ ਪਾਉਣ ਤੋਂ ਬਾਅਦ ਵਿੱਚ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਚਲਾ ਦੇਵਾਂਗੇ, ਤਾਂ ਜੋ ਜਿਹੜੀ ਜੁੜੀਆਂ ਹੋਈਆਂ ਮਟਰੀਆਂ ਸੀਗੀਆਂ ਉਹ ਵੀ ਕੱਲੀਆਂ ਕੱਲੀਆਂ ਹੋ ਜਾਣ। ਹਾਂਜੀ, ਪਹਿਲਾ ਪੂਰ ਆਪਣਾ ਪੈ ਗਿਆ ਵਾ ਤੇ ਇਸ ਨੂੰ ਹੁਣ ਆਪਾਂ ਪਕਾ ਲੈਣਾ। ਇਸ ਨੂੰ ਮੀਡੀਅਮ ਜਿਹੇ ਫਲੇਮ ਤੇ ਇਸ ਨੂੰ ਪੱਕਣ ਦੇ ਵਿੱਚ 10 ਮਿੰਟ ਦੇ ਕਰੀਬ ਲੱਗ ਜਾਂਦੇ ਨੇ। ਅਗਰ ਤੁਸੀਂ ਹਾਈ ਫਲੇਮ ਤੇ ਪਕਾਉਂਗੇ ਤੇ ਉੱਪਰੋਂ ਤਾਂ ਪੱਕ ਜਾਣਗੀਆਂ, ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਤੇ ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਮਟਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਏ। ਮੈਂ ਦੋ ਪੂਰ ਦੇ ਵਿੱਚ ਇਹ ਕੱਢੀ ਸੀ ਤੇ ਹੁਣ ਆਪਾਂ ਇਸ ਤਰ੍ਹਾਂ ਦੇ ਨਾਲ ਵੱਡੀ ਛਾਨਣੀ ਦੇ ਵਿੱਚ ਰੱਖ ਦੇਵਾਂਗੇ, ਤਾਂ ਜੋ ਜਿਹੜਾ ਐਕਸਟਰਾ ਤੇਲ ਹੈ ਇਸ ਦਾ ਨਿਕਲ ਜਾਵੇ। ਇੱਥੇ ਮੈਂ ਇਕੱਲੀ ਸੀ ਤੇ ਮੇਰੇ ਕੋਲ ਝਾਰਨੀ ਜਿਹੜੀ ਛੋਟੀ ਸੀ ਤੇ ਮੈਨੂੰ ਹੈਲਪ ਦੀ ਜ਼ਰੂਰਤ ਪੈ ਗਈ ਸੀ ਨਾਲ। ਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ, ਤੇ ਨਾਲ ਵਾਲੀ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਆ ਸਕੇ। ਪਹਿਲਾ ਪੂਰ ਆਪਣਾ ਬਣ ਕੇ ਹੋ ਗਿਆ ਵਾ ਤਿਆਰ। ਹੁਣ ਆਪਾਂ ਇਸੇ ਤਰੀਕੇ ਦੇ ਨਾਲ ਹੀ ਸੈਕੰਡ ਪੂਰ ਵੀ ਇਸ ਦੇ ਵਿੱਚ ਐਡ ਕਰ ਦਵਾਂਗੇ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਹੁਤ ਹੀ ਖਸਤਾ ਮਟਰੀ ਜਿਹੜੀ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਮੇਰੇ ਕੋਲੋਂ ਥੋੜੀ ਜਿਹੀ ਵੀਡੀਓ ਸਕਿਪ ਹੋ ਗਈ ਸੀ ਤੇ ਬਹੁਤ ਹੀ ਟੇਸਟੀ ਜਿਹੜੀ ਮਟਰੀ ਬਣ ਕੇ ਹੋਈ ਸੀਗੀ ਤਿਆਰ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਯੂਨੀਕ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ।